ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਆਪਣੀ ਚੌਧਰ ਦਿਖਾਉਣ ਦੇ ਲਈ ਭਾਰਤ ਵੱਲੋਂ ਅਮਰੀਕਾ ਵਿੱਚ ਵੇਚੇ ਜਾਣ ਵਾਲੇ ਉਤਪਾਦਾਂ ਤੇ ਕਈ ਗੁਣਾ ਟੈਰਿਫ ਲਗਾ ਦਿੱਤਾ ਗਿਆ। ਦੱਸ ਦਈਏ, ਭਾਰਤ ਸਰਕਾਰ ਵੱਲੋਂ ਇਸ ਪ੍ਰਤੀ ਵਿਰੋਧ ਪ੍ਰਤੀਕਿਰਿਆ ਵਿਰੋਧੀ ਪ੍ਰਤੀਕਿਰਿਆ ਜਿਹੜੀ ਹੈ ਉਹ ਤਾਂ ਵਿਖਾਈ ਜਾ ਰਹੀ ਹੈ, ਪਰ ਲੋਕਾਂ ਵਿੱਚ ਵੀ ਇਸ ਨੂੰ ਲੈ ਕੇ ਅਮਰੀਕਨ ਰਾਸ਼ਟਰਪਤੀ ਵਿਰੋਧੀ ਪ੍ਰਤੀਕਿਰਿਆ ਵੇਖਣ ਨੂੰ ਮਿਲ ਰਹੀ ਹੈ। ਸਨਾਤਨ ਜਾਗਰਣ ਮੰਚ ਵੱਲੋਂ ਜਿਹੜਾ ਹੈ ਇਸ ਸੰਬੰਧ ਵਿੱਚ ਵਿਸ਼ੇਸ਼ ਤੌਰ ਤੇ ਇੱਕ ਬੈਠਕ ਬੁਲਾਈ ਗਈ, ਜਿਸ ਵਿੱਚ ਸਰਬਸੰਮਤੀ ਦੇ ਨਾਲ ਜਾਗਰਣ ਮੰਚ ਦੇ ਨਾਲ ਜੁੜੇ ਅਹੁਦੇਦਾਰਾਂ ਵੱਲੋਂ ਆਪਣੇ ਪਰਿਵਾਰਾਂ ਸਮੇਤ ਅਮਰੀਕਨ ਕੰਪਨੀਆਂ ਅਤੇ ਭਾਰਤ ਵਿੱਚ ਵਿਕਣ ਵਾਲੇ ਅਮਰੀਕਨ ਉਤਪਾਦਾਂ ਦਾ ਬਾਈਕਾਟ ਕਰਨ ਦਾ ਫੈਸਲਾ ਲਿਆ ਗਿਆ ਹੈ ਤੇ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਇਸ ਮੁਹਿੰਮ ਵਿੱਚ ਪੂਰੇ ਭਾਰਤ ਵਿੱਚ ਇੰਨੇ ਵੱਡੇ ਪੱਧਰ ਤੱਕ ਫੈਲਾ ਦੇਣ ਕਿ ਅਮਰੀਕਾ ਨੂੰ ਪਤਾ ਲੱਗ ਜਾਵੇ ਕਿ ਭਾਰਤੀ ਕਿੰਨਾ ਦੇਸ਼ ਅ, ਭਗਤ ਹੈ। ਮੰਚ ਦੇ ਅਹੁਦੇਦਾਰਾਂ ਨੇ ਭਾਰਤ ਸਰਕਾਰ ਨੂੰ ਵੀ ਮੰਗ ਕੀਤੀ ਹੈ ਕਿ ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਦੇ ਤਾਨਾਸ਼ਾਹੀ ਰਵੱਈਏ ਅੱਗੇ ਝੁਕਣ ਦੀ ਬਜਾਏ ਉਸ ਨੂੰ ਇਸ ਦਾ ਕਰਾਰਾ ਜਵਾਬ ਜਿਹੜਾ ਹੈ ਉਹ ਦੇਣਾ ਚਾਹੀਦਾ ਹੈ ਅਤੇ ਭਾਰਤ ਵਿੱਚ ਅਮਰੀਕਨ ਕੰਪਨੀਆਂ ਅਤੇ ਉਤਪਾਦਾਂ ਨੂੰ ਬੈਨ ਕੀਤਾ ਜਾਵੇ।
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਮਨੋਜ ਰੈਨਾ। ਅ- ਸ਼੍ਰੀ ਸਨਾਤਨ ਜਾਗਰਨ ਮੰਚ ਨੇ ਇੱਕ ਬਹੁਤ ਹੀ ਅਹਿਮ ਮੁੱਦੇ ਤੇ ਮੀਟਿੰਗ ਰੱਖੀ ਸੀ, ਜਿ- ਜੋ ਕਿ ਅੱਜ ਕੱਲ੍ਹ ਜਿਹੜੀ ਸਿਚੁਏਸ਼ਨ, ਕਰੰਟ ਸਿਚੁਏਸ਼ਨ ਹੈ ਕਿ ਟਰੰਪ ਦੁਆਰਾ ਭਾਰਤ ਤੇ ਇੱਕ ਟੈਰਿਫ ਜਿਹੜੇ ਆ ਥੋਪੇ ਜਾ ਰਹੇ ਨੇ, ਜਿਹਦੇ ਕਿ ਬਹੁਤ ਜ਼ਿਆਦਾ, ਲਗਭਗ ਦੁੱਗਣੇ ਕਰ ਦਿੱਤੇ ਗਏ ਪਹਿਲਾਂ ਨਾਲੋਂ, ਸੌ ਪਰਸੈਂਟ ਤੋਂ ਦੋ ਸੌ ਪਰਸੈਂਟ ਤੱਕ ਉਹਨਾਂ ਨੇ ਲਿਜਾਣ ਦਾ ਇਰਾਦਾ ਹੈਗਾ। ਉਸ ਵਿਸ਼ੇ ਤੇ ਅਸੀਂ ਚਰਚਾ ਕਰਨ ਵਾਸਤੇ ਇਕੱਠੇ ਹੋਏ ਸੀ ਕਿ ਜੋ ਅਮਰੀਕਾ ਨੇ ਸਾਡੇ ਤੇ ਟੈਰਿਫ ਠੋਕੇ ਆ, ਉਸ ਦਾ ਆਪਾਂ ਕਿਸ ਤਰ੍ਹਾਂ ਵਿਰੋਧ ਕਰ ਸਕਦੇ ਹਾਂ ਕਿ ਇਸ ਤਰ੍ਹਾਂ ਦਾ ਅਮਰੀਕਾ ਦਾ ਦਬਾਅ ਬਣੇ ਕਿ ਉਹ ਆਪ- ਉਹਨੂੰ ਆਪਣੇ ਕਦਮ ਪਿੱਛੇ ਲੈਣੇ ਪੈਣ।
ਕੀ ਨੇ ਉਹ ਟੈਰਿਫ ਔਰ ਕੀ ਇਫੈਕਟ ਹੋਏਗਾ ਭਾਰਤ ਤੇ ਉਹਦਾ?
ਟੈਰਿਫ ਇਸ ਦਾ ਕਿ ਉਸ ਤੇ ਜਿਹੜੇ ਸਾਡੇ ਵਪਾਰ, ਜਿਹੜੇ ਛੋਟੇ ਵਪਾਰੀ ਨੇ ਜਾਂ ਛੋਟੇ ਕਾਰੀਗਰ ਨੇ, ਕਿਸਾਨ ਨੇ, ਉਹਨਾਂ ਦੇ ਹਿੱਤਾਂ ਨੂੰ ਨੁਕਸਾਨ ਹੋ ਰਿਹਾ। ਉਸ ਨਾਲ ਜਿਹੜਾ ਸਮਾਨ ਜਿਹੜਾ ਭਾਰਤ ਤੋਂ ਅਸੀਂ ਅਮਰੀਕਾ ਭੇਜਦੇ ਆ, ਉਹਦੇ ਤੇ ਉਹ ਦੁੱਗਣਾ ਟੈਕਸ ਲਗਾ ਦੇਣਗੇ। ਜਦੋਂ ਜੋ ਟੈਕਸ ਜ਼ਿਆਦਾ ਲਗਾਉਣਗੇ ਤੇ ਸਾਡੇ ਸਮਾਨ ਦੀ ਡਿਮਾਂਡ ਘਟੇਗੀ। ਡਿਮਾਂਡ ਘਟਣ ਨਾਲ ਸਾਡਾ ਸਮਾਨ ਖਰਾਬ ਹੋ ਜਾਏਗਾ ਜਾਂ ਸਾਡੇ ਸਾਡੇ ਕਾਰੀਗਰਾਂ ਨੂੰ ਆਰਡਰ ਮਿਲਣੇ ਘਟ ਜਾਣਗੇ। ਉਹਦੇ ਨਾਲ ਸਾਡੇ ਦੇਸ਼ ਤੇ ਬੇਰੁਜ਼ਗਾਰੀ ਫੈਲੇਗੀ ਤੇ ਜੋ ਸਾਡੇ ਐਗਰੀਕਲਚਰ ਪ੍ਰੋਡਕਟਸ ਜਿਹੜੇ ਸਾਡੇ ਕਿ ਅਸੀਂ ਕੰਜ਼ਿਊਮ ਜਲਦੀ ਕਰਨੇ ਹੁੰਦੇ ਆ, ਉਹ ਸਾਡੇ ਖਰਾਬ ਹੋ ਜਾਣਗੇ, ਤਾਂ ਦੇਸ਼ ਦੀ ਅਰਥ ਵਿਵਸਥਾ ਉੱਤੇ ਘਾਟੇ 'ਚ ਜਾਏਗੀ।
ਇੰਡੀਆ ਗਵਰਨਮੈਂਟ ਨੂੰ ਇਹਦਾ ਕੋਈ ਡਿਸੀਜਨ ਨਹੀਂ ਲੈਣਾ ਚਾਹੀਦਾ ਕਿ ਅਮਰੀਕਾ ਦੇ ਵੀ ਬਹੁਤ ਸਾਰੀਆਂ ਕੰਪਨੀਆਂ ਭਾਰਤ 'ਚ ਕੰਮ ਕਰਦੀਆਂ, ਉਹਨਾਂ ਤੇ ਟੈਰਿਫ ਵਧਾਉਣ, ਉਹਨਾਂ ਤੇ ਟੈਕਸ ਜ਼ਿਆਦਾ ਵਾ ਕਰਨ?
ਹਾਂ, ਪ- ਉਹ ਭਾਰਤ ਸਰਕਾਰ ਆਪਣੇ ਲੈਵਲ ਤੋਂ ਕਰ ਸਕਦੀ ਹੈ, ਲੇਕਿਨ ਸਾਨੂੰ ਇਸ ਵੇਲੇ ਅਮਰੀਕਨ ਕੰਪਨੀਆਂ ਜਿਹੜੀਆਂ ਉਹ ਬਹੁਤ ਵੱਡੇ ਲੈਵਲ ਤੇ ਉਹਨਾਂ ਨੇ ਸਾਡੇ ਤੇ ਮਕੜ ਜਾਲ ਉਹਨਾਂ ਦਾ ਬਣਿਆ ਹੋਇਆ ਤੇ ਇੰਡੀਆ ਗਵਰਨਮੈਂਟ ਉਹਨਾਂ ਤੇ ਵਧਾ ਤੇ ਸਕਦੀ ਹੈ, ਲੇਕਿਨ ਉਹਨਾਂ ਨੂੰ ਜਿਹੜੇ ਜਿਹੜੇ ਪ੍ਰੋਡਕਟਸ ਹੈਗੇ ਆ ਉਹ ਡਿਊਰੇਬਲ ਨੇ, ਉਹ ਲੌਂਗ ਰਨ 'ਚ ਵੀ ਯੂਜ਼ ਹੋ ਸਕਦੇ ਆ, ਲੇਕਿਨ ਸਾਡੇ ਪ੍ਰੋਡਕਟ ਜਿਹੜੇ ਆ ਕੰ- ਉਹ ਜਲਦੀ ਖਰਾਬ ਹੋਣ ਵਾਲੇ ਆ। ਉਹਨਾਂ ਦਾ ਤਾਂ ਸਾਨੂੰ ਕੋਈ ਅਲਟਰਨੇਟਿਵ ਜਾਂ ਦੂਸਰੇ ਦੇਸ਼ਾਂ ਨਾਲ ਆਪਣੇ ਵਪਾਰ ਸੰਬੰਧ ਵਧਾਉਣੇ ਪੈਣਗੇ ਤਾਂ ਕਿ ਸਾਡੀਆਂ ਚੀਜ਼ਾਂ ਉੱਧਰ ਜਾ ਇੱਕ ਸਾਡੇ ਆਮ ਲੋਕਾਂ ਦਾ ਨੁਕਸਾਨ ਨਾ ਹੋਏ।
ਵਪਾਰੀਆਂ ਦਾ ਵੀ ਨੁਕਸਾਨ ਹੋਏਗਾ।
ਹਾਂਜੀ। ਉਹ 'ਚ ਵਪਾਰੀ ਵੀ, ਹਾਂ, ਛੋਟੇ ਕਾਰੀਗਰ ਜਾਂ
ਕੀ ਫਿਰ ਫੈਸਲਾ ਕੀਤਾ ਗਿਆ ਮੀਟਿੰਗ 'ਚ?
ਮੀਟਿੰਗ 'ਚ ਦੇ- ਅਸੀਂ ਵਿਚਾਰ ਕੀਤਾ ਕਿ ਪਹਿਲਾਂ ਤੇ ਅਮਰੀਕਾ ਦੇ ਦਬਾਅ ਕਿਸ ਤਰ੍ਹਾਂ ਬਣਾਇਆ ਜਾ ਸਕਦਾ ਹੈ। ਉਹਦਾ ਵਿੱਚ ਇਹ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿਹੜੀ ਅਮਰੀਕਨ ਕੰਪਨੀ ਉਹਨਾਂ ਦੀ ਚੀਜ਼ਾਂ ਦਾ ਬਾਈਕਾਟ ਕੀਤਾ ਜਾਏ, ਤਾਂ ਕਿ ਜੋ ਉਹਨਾਂ ਦੇ ਵਪਾਰੀ ਦੇ ਹਿੱਤ ਆ ਉੱਥੇ ਘਟ ਇੱਥੇ ਨੁਕਸਾਨ ਹੋਏਗਾ ਤੇ ਉਹਨਾਂ ਦੇ ਲੋਕਲ ਦੇਸ਼ ਇੱਕ ਉਹਨਾਂ ਦੇ ਖਿਲਾਫ ਮਾਹੌਲ ਬਣੇਗਾ ਆਪਣੇ ਰਾਸ਼ਟਰ ਦੇ ਖਿਲਾਫ, ਜਾਂ ਤੇ ਉਹ ਆਪਣਾ ਡਿਸੀਜਨ ਚੇਂਜ ਕਰਨਗੇ ਜਾਂ ਫਿਰ ਉਹਨਾਂ ਦੇ ਜਿਹੜੇ ਆਪਣੇ ਵ- ਵਪਾਰ ਜਿਹੜਾ ਵਾ ਇੰਡੀਆ ਦੇ ਵਿੱਚ ਉਹਨਾਂ ਦਾ ਘਟੇਗਾ।
ਜਿਸ ਤਰ੍ਹਾਂ ਕਿ ਸਾਰੇ ਦੇਸ਼ ਵਾਸੀਆਂ ਨੂੰ ਪਤਾ ਵਾ ਕਿ ਅਮਰੀਕਾ ਸਰਕਾਰ ਨੇ, ਟਰੰਪ ਨੇ ਜੋ ਸਾਡੇ ਹਿੰਦੁਸਤਾਨ ਦੇ ਉੱਪਰ ਟੈਰਿਫ ਲਗਾਇਆ ਪੱਚੀ ਪਰਸੈਂਟ ਦਾ, ਉਹ ਬੜਾ ਹੀ ਇੱਕ ਜਿਹਨੂੰ ਕਹਿ ਸਕਦੇ ਹਾਂ ਤਾਨਾਸ਼ਾਹੀ ਵਾਲਾ ਟੈਰਿਫ ਹੈ, ਉਹਨੂੰ ਅੱਜ ਸ਼੍ਰੀ ਸਨਾਤਨ ਜਾਗਰਣ ਮੰਚ ਦੇ ਉਸੇ ਵਿਸ਼ੇ ਦੇ ਵਿੱਚ ਇੱਕ ਮੀਟਿੰਗ ਦਾ ਆਯੋਜਨ ਕੀਤਾ ਸੀ, ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ। ਠੀਕ ਹੈ, ਸਰਕਾਰ ਤੇ ਆਪਣੇ ਲੈਵਲ ਤੇ ਜੋ ਜਵਾਬ ਦੇਗੀ, ਇੱਕ ਆਮ ਨਾਗਰਿਕ ਹੋਣ ਦੇ ਨਾਤੇ ਸਾਡਾ ਵੀ ਫਰਜ਼, ਆਮ ਜਨਤਾ ਦਾ ਔਰ ਸਮੂਹ ਦੇਸ਼ ਵਾਸੀਆਂ ਦਾ ਵੀ ਇੱਕ ਫਰਜ਼ ਬਣਦਾ ਵਾ ਵੀ ਸਾਨੂੰ ਅਮਰੀਕਾ ਦੀਆਂ ਜਿੰਨੀਆਂ ਵੀ ਚੀਜ਼ਾਂ ਸਾਡੇ ਹਿੰਦੁਸਤਾਨ ਦੇ ਵਿੱਚ ਨੇ, ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰਨਾ ਚਾਹੀਦਾ, ਤਾਂ ਕਿ ਟਰੰਪ ਨੂੰ ਵੀ ਪਤਾ ਲੱਗੇ ਵੀ ਹਿੰਦੁਸਤਾਨ ਦੇ ਲੋਕਾਂ ਦੇ ਵਿੱਚ ਏਕਤਾ ਵਾ, ਔਰ ਉਹ ਏਕਤਾ ਦਾ ਸਬੂਤ ਜਿਹੜਾ ਵਾ ਉਹ ਸਾਡੇ ਲੋਕਾਂ ਨੂੰ ਹੀ ਦੇਣਾ ਪਏਗਾ। ਔਰ ਜਿੰਨੀਆਂ ਅਮਰੀਕਾ ਦੀਆਂ ਵਸਤੂਆਂ ਜਿਹੜੀਆਂ ਸਾਡੇ ਹਿੰਦੁਸਤਾਨ 'ਚ ਵਿਕ ਰਹੀਆਂ ਨੇ, ਉਹ ਮੈਂ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਸਮੂਹ ਸ਼ਹਿਰ ਵਾਸੀਆਂ ਔਰ ਸਮੂਹ ਦੇਸ਼ ਵਾਸੀਆਂ ਨੂੰ ਅਪੀਲ ਕਰਨਾ ਵਾ ਵੀ ਇਹਨਾਂ ਦਾ ਬਹਿਸ਼ਕਾਰ ਕਰੋ, ਤਾਂ ਕਿ ਇਹਨਾਂ ਨੂੰ ਵੀ ਪਤਾ ਲੱਗੇ ਵੀ ਹਿੰਦੁਸਤਾਨ ਦੇ ਲੋਕਾਂ ਦਾ ਵੀ ਏਕਾ ਵਾ, ਔਰ ਆਮ ਨਾਗਰਿਕ ਹੋਣ ਦੇ ਨਾਤੇ ਹਿੰਦੁਸਤਾਨ ਲੋਕ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਹਨਾਂ ਸਾਰੀਆਂ ਚੀਜ਼ਾਂ ਦਾ ਬਹਿਸ਼ਕਾਰ ਕਰਨ।
ਛੋਟੇ ਲੈਵਲ ਤੇ ਇੱਕ ਮੀਟਿੰਗ ਕੀਤੀ ਗਈ ਹੈ, ਥੋੜੇ ਜਿਹੇ ਲੋਕ ਹੈ, ਕਿੱਦਾਂ ਪੂਰੇ ਭਾਰਤ ਦੇ ਲੋਕਾਂ ਤੱਕ ਇਹ ਮੁਹਿੰਮ ਪਹੁੰਚਾਓਗੇ?
ਦੇਖੋ, ਜਦੋਂ ਵੀ ਕਿਤਿਓਂ ਕੋਈ ਮੁਹਿੰਮ ਛਿੜਦੀ ਆ, ਅਸੀਂ ਆਪਣੇ ਤੌਰ ਤੇ ਅੱਜ ਕੋਸ਼ਿਸ਼ ਕੀਤੀ ਆ, ਜਦੋਂ ਤੁਹਾਡੇ ਮਾਧਿਅਮ ਰਾਹੀਂ ਲੋਕ ਵੇਖਣਗੇ, ਹੋ ਸਕਦਾ ਇਹਨੂੰ ਇਹ ਮੁਹਿੰਮ ਨੂੰ ਅੱਗੇ ਤੋਂ ਅੱਗੇ ਤੁਰੇ। ਔਰ ਇਹ ਅੱਜ ਤੋਂ ਅਸੀਂ ਜਿੰਨੇ ਵੀ ਇੱਥੇ ਬਹਿੰਦੇ ਆ, ਜੇ ਆਪਾਂ ਇੰਨੇ ਪਰਿਵਾਰ ਵੀ ਅੱਜ ਤੋਂ ਹੀ ਬਹਿਸ਼ਕਾਰ ਸ਼ੁਰੂ ਕਰਾਂਗੇ, ਆਪਣੇ ਰਿਲੇਟਿਵ, ਆਪਣੇ ਆਲੇ ਦੁਆਲੇ ਨੂੰ ਦੱਸਾਂਗੇ, ਤੇ ਮੈਂ ਸਮਝਾਂਗਾ ਵੀ ਇਹ ਮੁਹਿੰਮ ਬੜੀ ਛੇਤੀ ਜਿਹੜੀ ਆ ਉਹ ਅੱਗੇ ਵਧੇਗੀ। ਕਿਉਂਕਿ ਜੇ ਅੱਜ ਤੋਂ ਤੁਸੀਂ ਕੁਝ ਪਹਿਲਾਂ ਦੇਖੋ, ਸਮਾਂ ਦੇਖੋ ਵੀ ਚੀਨ ਨੇ ਵੀ ਕੀਤਾ ਸੀਗਾ ਤੇ ਹਿੰਦੁਸਤਾਨ ਦੇ ਲੋਕਾਂ ਨੇ ਜਵਾਬ ਦਿੱਤਾ ਸੀਗਾ, ਔਰ ਅੱਜ ਇਹ ਟਾਈਮ ਆ ਵੀ ਟਰੰਪ ਨੂੰ ਵੀ ਇਹ ਜਵਾਬ ਦੇਣਾ ਜਿਹੜਾ ਬਹੁਤ ਜ਼ਰੂਰੀ ਆ।
ਲੱਗਦਾ ਨਹੀਂ ਹੈ ਕਿ ਭਾਰਤ ਨੂੰ ਦਬਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਪੁਆਇੰਟ ਇਹੀ ਰੱਖਿਆ ਜਾ ਰਿਹਾ ਕਿ ਰਸ਼ੀਆ ਕੋਲੋਂ ਤੇਲ ਖਰੀਦਣਾ ਬੰਦ ਕਰੇ ਭਾਰਤ?
ਠੀਕ ਆ, ਉਹਨਾਂ ਰਸ਼ੀਆ ਦੇ ਜਿਹੜਾ ਕੱਚਾ ਤੇਲ ਖਰੀਦਦਾ ਸੀਗਾ, ਮੇਨ ਤੇ ਜਿਹੜਾ ਟੈਰਿਫ ਇਸ ਵੇਲੇ ਜੋ ਹੈਗਾ ਵਾ ਇਸ਼ੂ ਉਸੇ ਨੂੰ ਬਣਾਇਆ ਗਿਆ ਵਾ, ਬਟ ਇਹ ਦਬਾਉਣ ਦੀ ਕੋਸ਼ਿਸ਼ ਆ। ਮੇਰੇ ਖਿਆਲ ਨਾਲ ਸਾਡੀ ਸਰਕਾਰਾਂ ਜਿਹੜੀਆਂ ਨੇ ਉਹ ਸਕਸ਼ਮ ਨੇ, ਔਰ ਸਕਸ਼ਮ ਸਰਕਾਰਾਂ ਦੇ ਨਾਲ, ਸਕਸ਼ਮ ਸਰਕਾਰਾਂ ਤਾਂ ਹੀ ਨੇ ਜੇ ਸਾਡੇ ਹਿੰਦੁਸਤਾਨ ਦੇ ਲੋਕ ਸਰਕਾਰਾਂ ਦਾ ਸਾਥ ਦਿੰਦੇ ਵੀ ਨੇ, ਤੇ ਮੈਂ ਕਹਿੰਦਾ ਹੁਣ ਵੀ ਦੇਣ ਤੇ ਉਹਦਾ ਜਵਾਬ ਜਿਹੜਾ ਵਾ ਉਹ ਬੜਾ ਵਧੀਆ ਦਿੱਤਾ ਜਾ ਸਕਦਾ। ਸਰਕਾਰਾਂ ਦੇ ਆਪਣੇ ਮੁੱਦੇ ਨੇ, ਸਰਕਾਰਾਂ ਆਪਣੇ ਤਰੀਕੇ ਨਾਲ ਜਵਾਬ ਦੇਣਗੇ। ਜੋ ਸਾਡਾ ਫਰਜ਼ ਬਣਦਾ ਵਾ, ਅਸੀਂ ਆਪਣੇ ਤਰੀਕੇ ਨਾਲ ਜਵਾਬ ਦੇਣਾ ਬਣਦਾ।
ਨੁਕਸਾਨ ਬਹੁਤ ਜ਼ਿਆਦਾ ਹੋਣਾ, ਕਿਉਂਕਿ ਸਾਡਾ ਸਮਾਨ ਉੱਧਰ ਜਾ ਨਹੀਂ ਸਕਦਾ, ਜਾਊਗਾ ਤਾਂ ਟੈਕਸੇਬਲ ਹੈ। ਲੇਕਿਨ ਜਿਹੜਾ ਉੱਧਰੋਂ ਇੱਧਰ ਆਉਣਾ, ਉਹਦੇ ਤੇ ਕੋਈ ਐਡਾ ਜ਼ਿਆਦਾ ਹੈ ਨਹੀਂ।
ਆਰਾਮ ਨਾਲ।
ਉਹ ਜਿਹੜੀ ਉਹਨਾਂ ਦੀ ਵਿਦੇਸ਼ੀ ਕੰਪਨੀਆਂ ਇੱਥੇ, ਜਿੱਦਾਂ ਮੈਕਡੋਨਾਲਡ ਹੋ ਗਈ, ਪੈਪਸੀ ਹੋ ਗਈ, ਮੈਡੀ, ਕਾਫੀ ਕੰਪਨੀਜ਼ ਹੈ, ਔਰ ਉਹਨਾਂ ਦੇ ਜਿਹੜਾ ਸਾਡੇ ਜਿਹੜੇ ਲੋਕੀ ਨੇ ਉਹ ਬਹੁਤ ਜ਼ਿਆਦਾ ਜਾਂਦੇ ਆ।
ਉਹ K F C।
ਉਹ ਜਿਹੜਾ ਉਹਦੇ ਨਾਲ ਕੀ ਹੋਇਆ ਕਿ ਉਹਨਾਂ ਦਾ ਬਿਜ਼ਨਸ ਵੱਧ ਰਿਹਾ, ਸਾਡੀ ਕਰੰਸੀ ਜਿਹੜੀ ਉੱਧਰ ਜਾ ਰਹੀ ਹੈ, ਕਿਉਂਕਿ ਜਦੋਂ ਸਾਡੀ ਉੱਧਰ ਜਾਣੀ ਹੈ, ਇੰਨੇ ਟੈਕਸੇਬਲ ਆ, ਸਾਡਾ ਸੇਲ ਹੀ ਨਹੀਂ ਹੋਣਾ ਤੇ ਕੁਛ ਨਹੀਂ, ਜਿਹਦੇ ਕਰਕੇ ਨੁਕਸਾਨ ਆਮ ਲੋਕਾਂ ਨੂੰ, ਆਮ ਛੋਟੇ ਵਪਾਰੀਆਂ ਨੂੰ ਔਰ ਐਕਸਟ੍ਰੀਮ ਤੇ ਹੋਣਾ।
ਜਿਹਦੇ ਕਰਕੇ ਕੀ ਹੈ ਕਿ ਸਾਡੇ ਸਮਾ- ਇੰਡੀਆ ਵਿੱਚ ਅਰਾਜਕਤਾ ਫੈਲੇਗੀ। ਉਹ ਸਾਡੀ ਕੰਟਰੀ ਆਲਰੇਡੀ ਗਰੋਇੰਗ ਹੈ, ਉਹ ਜਿਹੜੀ ਗਰੋਇੰਗ ਕੰਟਰੀ ਹੈ ਉਹਨੂੰ ਇਹ, ਅ, ਬਹੁਤ ਜ਼ਿਆਦਾ ਨੁਕਸਾਨ ਫੇਸ ਕਰਨਾ ਪੈਣਾ। ਹਰ ਉਹ ਉਹ ਪੈਸੇ ਦੀ ਘਾਟ ਕਰਕੇ ਹਰ ਸਾਇੰਟੀਫਿਕਲੀ ਐਮੂਨੇਸ਼ਨ ਪਰਚੇਜ਼ ਕਰਨ 'ਚ, ਹੋਰ ਕਈ ਕੰਮਾਂ 'ਚ ਅਸੀਂ ਡਿਵੈਲਪ ਨਹੀਂ ਕਰਾਂਗੇ। ਉਹ ਟਰੰਪ ਜੀ ਦਾ ਮੇਨ ਮਕਸਦ ਹੀ ਹੈ ਕਿ ਸਾਡੀ ਕੰਟਰੀ ਡਿਵੈਲਪ ਨਾ ਕਰੇ। ਉਹ ਜਿਹੜੀ ਅੱਜ ਇਹਨਾਂ ਮੁਹਿੰਮ ਛੇੜੀ ਹੈ, ਅਸੀਂ ਚਾਹੀਦਾ ਕਿ ਅਸੀਂ ਜਿਹੜਾ ਵਿਦੇਸ਼ੀ ਸਮਾਨ ਹੈ, ਜਿਹੜਾ ਪਾਰਟਿਕੂਲਰਲੀ ਅਮਰੀਕਾ ਦਾ ਮਾਸ ਕੰਪਨੀਜ਼ ਹੈ, ਉਹਨਾਂ ਦਾ ਟੋਟਲੀ ਬਹਿਸ਼ਕਾਰ ਕਰੀਏ। ਇੰਨਾ ਕੁ ਕਰੀਏ ਕਿ ਉਹਨੂੰ ਪੰਜਾਬੀ ਚ ਕਹਿ ਲਈਏ ਕਿ ਉਹਨੂੰ ਪਤਾ ਲੱਗ ਜੇ ਹਾਂ ਵੀ ਇੰਡੀਆ ਨਾਲ ਮਤਲਬ ਧੱਕਾ ਨਹੀਂ ਕਰਨਾ।
ਬਹੁਤ ਛੋਟੇ ਲੈਵਲ ਤੇ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ ਬਾਈਕਾਟ ਕਰਨ ਦੀ, ਲੱਗਦਾ ਕਿ ਹੌਲੀ ਹੌਲੀ ਇਹਦਾ ਹੋਏਗਾ?
ਬਿਲਕੁਲ, ਔਰ ਇਹ ਬਹੁਤ ਛੋਟੇ ਲੈਵਲ ਤੇ ਗਈ ਆ। ਉਹ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਇਹਨੂੰ ਇੱਕ ਬਹੁਤ ਉੱਚੀ ਜਗ੍ਹਾ ਤੱਕ ਲੈ ਕੇ ਜਾਵਾਂਗੇ ਤਾਂ ਕਿ ਸਾਡੀ ਆਵਾਜ਼ ਟਰੰਪ ਦੇ ਕੰਨਾਂ ਤੱਕ ਪੈ ਜੇ,
ਪੂਰੇ ਪੂਰੇ ਭਾਰਤ ਦੇ ਲੋਕਾਂ ਤੱਕ
ਪੂਰੇ ਭਾਰਤ ਦੇ ਲੋਕਾਂ ਤੱਕ ਪਹੁੰਚਾਏਗੀ। ਔਰ ਪਵਨ ਜੀ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਇਹ ਇੱਥੇ ਰੁਕਣੀ ਨਹੀਂ ਹੈ ਹੁਣ, ਇਹ ਬਹੁਤ ਅੱਗੇ ਜਾਣੀ ਹੈ।